ਅੱਛਾ ਤਰੁਣ ਜੀ, ਤੁਸੀਂ ਬਹੁਤ ਕਹਾਣੀਆਂ ਸੁਣਾਤੀਆਂ ਤੇ ਅੱਜ ਮੈਂ ਤੁਹਾਨੂੰ ਇੱਕ ਕਹਾਣੀ ਦੇ ਪਹਿਲਾਂ ਬੁਝਾਰਤ ਪਾਨੀ ਆ।
ਪਾਓ ਜੀ।
ਉਹਦੇ ਅਕੋਰਡਿੰਗ ਮੈਨੂੰ ਕਹਾਣੀ ਸੁਣਾਣੀ ਆ ਤੁਸੀਂ।
ਡਨ।
ਦੇਖਦੇ ਹਾਂ ਤੁਸੀਂ ਮੇਰੀਆਂ ਚੀਜ਼ਾਂ ਨੂੰ ਕਿੰਨਾ ਯਾਦ ਰੱਖਦੇ ਹੋ। ਬਹੁਤ ਵੱਡੀ ਗੱਲ ਆ ਵੈਸੇ।
ਹੂੰ ਹੂੰ ਹੂੰ
ਅੱਜ ਤੋਂ 3 ਕੁ ਸਾਲ ਪਹਿਲਾਂ ਆਪਾਂ ਹੈਵੀ ਡਿਊਟੀ ਲਾਇਸੈਂਸ ਲੈਣ ਗਏ ਸੀਗੇ।
ਓਕੇ। ਮਲੋਟ।
ਹਾਂ, ਪਹਿਲੇ ਪਛਾਣ ਲਿਆ, ਠੀਕ ਹੈ। ਤੇ ਆਪਾਂ ਰਸਤੇ 'ਚ ਗੁੰਮ ਹੋ ਗਏ ਸੀ ਕਿਉਂਕਿ ਆਪਾਂ ਨਾਈਟ ਟਾਈਮ ਗਏ ਸੀਗੇ।
ਹਾਂ, ਗੂਗਲ ਦੇਵੀ ਨੇ ਸਾਨੂੰ ਘੁਮਾਤਾ ਸੀ।
ਠੀਕ ਹੈ। ਘੁਮਾਤਾ ਸੀਗਾ, ਬਹੁਤ ਹੀ ਘੁੰਮ ਲਏ ਸੀਗੇ ਆਪਾਂ। ਤੇ ਜਦੋਂ ਰਸਤੇ 'ਚ ਆਉਂਦੇ ਹੋਏ ਇੱਕ ਸ਼ਹਿਰ 'ਚ ਆਪਾਂ ਜਦੋਂ ਸਵੇਰ ਦਿਨ 'ਚ ਆਏ ਸੀਗੇ 3 ਦਿਨ ਬਾਅਦ ਵਾਪਸ, ਤੇ ਮੈਂ ਤੁਹਾਨੂੰ ਇੱਕ ਗੱਲ ਕਹੀ ਸੀਗੀ ਕਿ ਮੈਂ ਤਾਂ ਲੁਧਿਆਣੇ 'ਚ ਰਹਿ ਕੇ ਇਹੀ ਸੋਚਦੀ ਸੀ ਕਿ ਸਿਰਫ ਲੁਧਿਆਣਾ ਹੀ ਐਡਾ ਸੋਹਣਾ, ਕਿਉਂਕਿ ਮੇਰਾ 20-22 ਸਾਲ ਲੁਧਿਆਣੇ 'ਚ ਲੰਘ ਗਏ, ਹਨਾ।
ਹੂੰ ਹੂੰ ਹੂੰ
ਪਰ ਉਹ ਸ਼ਹਿਰ ਦੇਖ ਕੇ ਮੈਨੂੰ ਇੱਕ ਆਪਣਾਪਨ ਲੱਗਿਆ ਤੇ ਮੈਨੂੰ ਇੰਨਾ ਸੋਹਣਾ ਲੱਗਿਆ। ਮੈਂ ਕਿਹਾ ਕਿ ਪੰਜਾਬ 'ਚ ਹੀ ਸਾਡੇ ਇੰਨੇ ਸੋਹਣੇ ਸ਼ਹਿਰ ਨੇ ਨਾ, ਅਸੀਂ ਐਵੇਂ ਗੱਲਾਂ ਕਰਦੇ ਹਾਂ ਕਿਤੇ ਵੀ। ਮੈਨੂੰ ਉੱਥੋਂ ਫੀਲ ਹੋਇਆ ਸੀ ਕਿ ਯਾਰ ਮੈਂ ਤਾਂ ਹਜੇ ਪੂਰਾ ਪੰਜਾਬ ਹੀ ਨਹੀਂ ਘੁੰਮਿਆ। ਉਹ ਸ਼ਹਿਰ ਕਿਹੜਾ?
ਉਹ ਸ਼ਹਿਰ ਹੈ ਜੀ ਬਠਿੰਡਾ।
ਹਾਂ, ਪਛਾਣ ਲਿਆ। ਬਿਲਕੁਲ।
ਇਹ ਜਿਹੜਾ ਸ਼ਹਿਰ ਹੈ ਨਾ, ਇਹ ਪੰਜਾਬ ਦੇ ਸਭ ਤੋਂ ਪੁਰਾਣੇ ਸ਼ਹਿਰਾਂ ਵਿੱਚੋਂ ਇੱਕ ਹੈ।
ਕਿੰਨੇ ਸਾਲ ਪੁਰਾਣਾ?
ਇਹਦੇ ਵਿੱਚ ਨਾ ਇੱਕ ਕਿਲ੍ਹਾ ਹੈ।
ਹਾਂ।
ਉਹ 2000 ਸਾਲ ਪਹਿਲਾਂ ਬਣਿਆ ਸੀ ਤੇ ਹੁਣ ਹਿਸਾਬ ਲਾ ਲਓ ਇਹ ਸ਼ਹਿਰ ਕਿੰਨਾ ਕੁ ਪੁਰਾਣਾ ਹੋਊਗਾ।
ਹਾਂ, ਠੀਕ ਹੈ।
ਬਠਿੰਡਾ।
ਹਾਂ।
ਹੁਣ ਪੰਜਾਬੀ 'ਚ ਆਪਾਂ ਬੋਲਦੇ ਹਾਂ ਬਠਿੰਡਾ।
ਬੱਬੇ ਨਾਲ।
ਨਾ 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 ਨਾ, ਪਹਿਲਾਂ ਇਹਨੂੰ ਬਠਿੰਡਾ ਕਿਹਾ ਜਾਂਦਾ ਸੀ ਭੱਬੇ ਨਾਲ।
ਬਠਿੰਡਾ।
ਹਾਂ, ਲੇਕਿਨ ਜਿਹੜਾ ASI ਹੈ, ਆਰਕੀਓਲੋਜੀਕਲ ਸਰਵੇ ਆਫ ਇੰਡੀਆ, ਉਹਨਾਂ ਨੇ ਕਿਹਾ ਕਿ ਜਿਹੜੇ ਉੱਥੇ ਦੇ ਲੋਕਲ ਸਲੈਂਗ ਹੈ, ਜਿੱਦਾਂ ਉਹ ਆਪ ਦੀ ਬੋਲਚਾਲ ਕਰਦੇ ਨੇ, ਉਹ ਬਠਿੰਡਾ ਨਹੀਂ ਬੋਲਦੇ, ਉਹ ਬਠਿੰਡਾ ਬੋਲਦੇ ਆ ਬੱਬੇ ਵਾਲਾ।
ਹੂੰ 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 ਹਾਂ। ਅੱਛਾ, ਮਤਲਬ ਲੋਕਾਂ ਨੇ ਹੀ ਆਪੇ ਹੀ ਨਾਮ ਰੱਖਤਾ ਉੱਥੇ ਦਾ।
ਤੇ ਫਿਰ ਇਹਦਾ ਨਾਮ ਪਿਆ ਬਠਿੰਡਾ।
ਠੀਕ ਹੈ।
ਇਹ ਤਾਂ ਹੁਣ ਦਾ ਨਾਮ ਹੈ।
ਹਾਂ।
ਇਹ ਸ਼ਹਿਰ ਬਹੁਤ ਪੁਰਾਣਾ ਹੈ।
ਹਾਂ।
ਤੈਬਰ ਏ ਹਿੰਦ,
ਇਹ
ਤੈਬਰ ਏ ਹਿੰਦ ਇਹਦਾ ਪੁਰਾਣਾ ਨਾਂ ਸੀ।
ਬਠਿੰਡੇ ਦਾ।
ਗੇਟਵੇ ਆਫ ਇੰਡੀਆ ਦਾ ਮਤਲਬ ਤੈਬਰ ਏ ਹਿੰਦ।
ਅੱਛਾ, ਠੀਕ ਹੈ।
ਗੋਬਿੰਦਗੜ੍ਹ ਵੀ ਪਿਆ ਇਹਦਾ ਨਾਮ, ਬਿਕਰਮਗੜ੍ਹ ਵੀ ਪਿਆ ਇਹਦਾ ਨਾਮ।
ਅੱਛਾ, ਇਹ ਇੰਨੇ ਨਾਮ ਪਹਿਲਾਂ ਦਿੱਤੇ ਗਏ
ਇੰਨੇ ਨਾਮ ਥੋੜੇ ਥੋੜੇ ਟਾਈਮ ਦੇ ਲਈ ਪੈਂਦੇ ਗਏ।
ਬਠਿੰਡਾ ਨਾਮ ਮਿਲਣ ਤੋਂ ਪਹਿਲਾਂ, ਮਤਲਬ ਇੰਨੇ ਨਾਮ ਮਿਲੇ ਇਸ ਜਗ੍ਹਾ ਨੂੰ।
ਯੈਸ ਯੈਸ ਯੈਸ, ਹਾਂਜੀ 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 ਹਾਂਜੀ।
ਹਾਂ।
ਅਸਲ 'ਚ ਬਣਿਆ ਇਹ 336 'ਚ।
ਅੱਛਾ, ਬਹੁਤ ਹੀ ਜ਼ਿਆਦਾ ਪੁਰਾਣਾ ਹੈ ਸ਼ਹਿਰ।
336 'ਚ ਰਾਏ ਭੱਟੀ ਜੀ ਨੇ ਬਣਾਇਆ।
ਹੂੰ। ਅੱਛਾ।
ਉਹਨਾਂ ਨੇ ਜਿਹੜਾ ਬਠਿੰਡਾ ਸ਼ਹਿਰ ਹੈ ਉਹਦੀ ਸਥਾਪਨਾ ਕੀਤੀ ਸੀ।
ਹੂੰ। ਠੀਕ ਹੈ।
ਤੇ ਆਪਣਾ ਬਠਿੰਡਾ ਸ਼ਹਿਰ ਜਿਹੜਾ ਹੈ 336 'ਚ ਬਣਿਆ।
ਹੂੰ।
ਇੱਥੇ ਬਹੁਤ ਸਾਰੇ ਰਾਜਿਆਂ ਨੇ ਰਾਜ ਕੀਤਾ।
ਹੂੰ।
ਮਹਿਮੂਦ ਗਜ਼ਨੀ,
ਹਾਂ, ਮਹਿਮੂਦ ਗਜ਼ਨਵੀ ਜੋ ਆਪਾਂ ਹਿਸਟਰੀ 'ਚ ਵੀ ਪੜ੍ਹਦੇ ਆਏ ਹਾਂ।
ਹਿਸਟਰੀ 'ਚ ਪੜ੍ਹਦੇ ਹਾਂ, mohammadghori,
ਹਾਂ। ਹਾਂ।
ਪ੍ਰਿਥਵੀ ਰਾਜ ਚੌਹਾਨ। ਇਹ 1000, 1004, 1090, 91 ਦੀਆਂ ਗੱਲਾਂ ਨੇ।
ਅੱਧੀ ਹਿਸਟਰੀ ਤਾਂ ਮੈਨੂੰ ਲੱਗਦਾ ਅਸੀਂ ਬਠਿੰਡੇ ਵਾਲੇ ਰੱਖੀ ਬੈਠੇ ਹਾਂ, ਹੈ ਨਾ?
ਯੈਸ। ਤੇ ਫਿਰ 1754 ਦੇ ਵਿੱਚ ਜਿਹੜੇ ਮਹਾਰਾਜਾ ਆਫ ਪਟਿਆਲਾ, ਮਹਾਰਾਜਾ ਆਲਾ ਸਿੰਘ, ਉਹਨਾਂ ਨੇ ਬਠਿੰਡਾ ਸ਼ਹਿਰ ਜਿੱਤ ਲਿਆ।
ਠੀਕ ਹੈ।
ਤੇ ਅਲਟੀਮੇਟਲੀ ਫਿਰ ਉੱਥੇ ਜਿਹੜਾ ਹੈ ਉਹਨਾਂ ਦਾ ਹੀ ਰਾਜ ਚੱਲਿਆ।
ਬਠਿੰਡੇ ਦੇ ਉੱਪਰ।
ਬਠਿੰਡੇ ਦੇ ਉੱਪਰ। ਫਿਰ ਇਹਨੂੰ ਇੱਕ ਆਪਾਂ ਨਾ ਵਰਡ ਸੁਣਿਆ, ਪੈਪਸੂ।
ਹਾਂ, ਬੱਸਾਂ ਨੇ ਪੈਪਸੂ ਦੀਆਂ, ਅਸੀਂ ਬੱਸਾਂ ਦੇ ਵਿੱਚ ਸਫ਼ਰ ਬੜਾ ਕੀਤਾ। ਪੈਪਸੂ ਦੀਆਂ ਬੱਸਾਂ ਤਾਂ ਅੱਜ ਕੱਲ੍ਹ ਵੀ ਚੱਲਦੀਆਂ ਨੇ ਬੜੀਆਂ।
ਪੈਪਸੂ ਦੀ ਫੁੱਲ ਫਾਰਮ ਹੈ Patiala and East Punjab State Union.
ਮੈਨੂੰ ਲੱਗਦਾ ਅੱਧੇ ਤੋਂ ਜ਼ਿਆਦਾ ਲੋਕਾਂ ਨੂੰ ਨਹੀਂ ਪਤਾ ਹੋਣਾ।
ਨਹੀਂ ਪਤਾ ਹੋਣਾ।
ਮਤਲਬ ਮੇਰੇ ਵਰਗੇ ਹੀ ਨੇ ਸਾਰੇ ਜਾਣੇ, ਮੈਨੂੰ ਵੀ ਨਹੀਂ ਪਤਾ ਸੀਗਾ ਇਸ ਚੀਜ਼ ਦਾ।
ਇਹ ਚ ਪਟਿਆਲਾ ਆ ਗਿਆ ਤੇ ਈਸਟ ਪੰਜਾਬ ਦੀ ਜਿਹੜੀ ਸਟੇਟਾਂ ਨੇ, ਉਹਨਾਂ ਦੀ ਯੂਨੀਅਨ, ਉਹਨੂੰ ਬੋਲਦੇ ਆ ਪੈਪਸੂ। ਤੇ ਪੈਪਸੂ ਜਿਹੜਾ ਸੀਗਾ, ਬਠਿੰਡਾ ਪੈਪਸੂ ਦੇ ਵਿੱਚ ਆ ਗਿਆ। ਫਿਰ 1947 ਚ ਆਪਣਾ ਦੇਸ਼ ਆਜ਼ਾਦ ਹੋ ਗਿਆ ਤੇ ਪਟਿਆਲਾ ਵੱਜਦਾ ਸੀ। ਹੁਣ ਪ੍ਰੋਪਰ ਇੱਕ ਡਿਸਟ੍ਰਿਕਟ ਹੈ ਜਿਹਦਾ ਨਾਮ ਹੈਗਾ ਬਠਿੰਡਾ। ਹੁਣ ਇਹ ਜਿਹੜਾ ਬਠਿੰਡਾ ਸ਼ਹਿਰ ਹੈ, ਇਹ ਬਹੁਤ ਪੁਰਾਣਾ ਹੈ, ਉਹ ਆਪਾਂ ਜਿਹੜਾ ਹੈਗਾ ਡਿਸਕਸ ਕਰ ਲਿਆ। ਹੁਣ ਇਹਦੇ ਵਿੱਚ ਨਾ ਬਹੁਤ ਸਾਰੀਆਂ ਜਿਹੜੀਆਂ ਧਾਰਮਿਕ ਸਥਲ ਨੇ, ਉਹ ਵੀ ਨੇ, ਆਪਣੇ ਜਿਹੜੇ ਇਤਿਹਾਸਿਕ ਸਥਲ ਨੇ, ਉਹ ਵੀ ਨੇ।
ਇੱਕ ਇੱਥੇ ਫੇਮਸ ਕੋਈ I think Gurdwara ਸਾਹਿਬ ਵੀ ਨੇ, ਮੈਂ ਸੁਣਿਆ ਸੀਗਾ।
ਇੱਥੇ ਗੁਰਦੁਆਰਾ ਸਾਹਿਬ ਤਾਂ ਬਹੁਤ ਫੇਮਸ ਨੇ, ਲੇਕਿਨ ਜਿਹੜੀ ਇੱਥੇ ਸਭ ਤੋਂ ਫੇਮਸ ਜਗ੍ਹਾ ਹੈ, ਉਹ ਹੈ qilamubarak. ਹੁਣ ਇਹ qilamubarak ਵੀ ਨਾ ਦੋ ਨੇ। ਇੱਕ ਬਠਿੰਡੇ 'ਚ ਤੇ ਇੱਕ ਪਟਿਆਲੇ 'ਚ। ਪਟਿਆਲੇ ਵਾਲਾ ਜਿਹੜਾ ਹੈਗਾ ਹੈ, ਉਹ ਬਾਅਦ ਚੋਂ ਬਣਿਆ।
ਪਹਿਲਾਂ ਬਠਿੰਡੇ ਵਾਲਾ ਬਣਿਆ ਸੀ।
ਬਠਿੰਡੇ ਵਾਲਾ ਬਣਿਆ। ਇਹ ਬਣਿਆ ਸੀ 2000 ਸਾਲ ਪਹਿਲਾਂ।
ਅੱਛਾ, ਤੇ ਹੁਣ ਵੀ ਹੈਗਾ ਇੰਨੇ ਸਾਲ ਬਾਅਦ ਵੀ ਸੰਭਾਲ ਕੇ ਰੱਖਿਆ ਹੋਇਆ ਮਤਲਬ ਆਪਣੇ।
ਹੈਗਾ। ਇਹ ਭਾਰਤ ਦੇ ਕੁਝ ਚੁਣਿੰਦਾ ਕਿਲੇ ਨੇ ਜਿਹੜੇ ਬਹੁਤ ਪੁਰਾਣੇ ਨੇ, ਜਿਹੜੇ ਅੱਜ ਵੀ ਨੇ। ਰਾਜਾ ਡੱਬ ਨੇ ਬਣਾਇਆ ਸੀ ਇਹ, ਕਨਿਸ਼ਕਾ ਦੇ ਨਾਲ ਮਿਲ ਕੇ। ਇਹ 'ਚ ਜਿਹੜੀ ਇੱਟਾਂ ਲੱਗੀਆਂ ਹੋਈਆਂ ਨੇ ਨਾ, ਉਹ ਕੁਸ਼ਾਨਾਂ ਦੇ ਕਾਲ ਦੀ ਹੈ।
ਮਤਲਬ ਕਿੱਡੀ ਲੰਬੀ ਹਿਸਟਰੀ ਆ ਸਾਡੇ ਬਠਿੰਡਾ ਵਾਲਿਆਂ ਦੀ, ਤੇ ਮੈਨੂੰ ਮਤਲਬ ਮੇਰੇ ਲਈ ਬਹੁਤ ਹੈਰਾਨੀ ਦੀ ਗੱਲ ਆ, ਬਾਕੀਆਂ ਦਾ ਮੈਨੂੰ ਪਤਾ ਨਹੀਂ, ਹੁਣ ਸੁਣਨ ਵਾਲਿਆਂ ਦਾ ਹੈਗਾ ਕਿ ਸਾਰਿਆਂ ਨੂੰ ਇੰਨੀ ਲੰਬੀ, ਇੰਨੀ ਪੁਰਾਣੀ ਹਿਸਟਰੀ ਆ, ਪਤਾ ਸੀ ਕਿ ਨਹੀਂ ਸੀ?
ਇਹ ਜਿਹੜਾ qilamubarak ਹੈ ਨਾ, 2000 ਸਾਲ ਪਹਿਲਾਂ ਬਣਿਆ। ਇਹਨੇ ਬਹੁਤ ਸਾਰੀਆਂ ਸਲਤਨਤਾਂ ਦੇਖੀਆਂ। ਆਪਾਂ ਪਹਿਲਾਂ ਜ਼ਿਕਰ ਕੀਤਾ ਸੀਗਾ mohammadghori, Ghazni, Prithvi Raj Chauhan. ਇਹ ਸਾਰੇ ਜਿਹੜੇ ਸੀ ਨਾ, ਇਹਨਾਂ ਨੇ ਇਸ ਕਿਲੇ ਤੇ ਰਾਜ ਕੀਤਾ। ਜਿਹਨੇ ਕਿਲੇ ਤੇ ਰਾਜ ਕੀਤਾ, ਉਹਨੇ ਬਠਿੰਡੇ ਤੇ ਰਾਜ ਕੀਤਾ। ਇੱਕ ਤੁਸੀਂ ਨਾਮ ਸੁਣਿਆ ਹੋਵੇਗਾ, ਰਜ਼ੀਆ ਸੁਲਤਾਨ।
ਹਾਂ, ਪਹਿਲੀ ਆਪਣੀ ਜੋ
ਦਿੱਲੀ ਦੀ ਪਹਿਲੀ ਜਿਹੜੀ ਰਾਣੀ ਸੀ।
ਰਾਣੀ ਸੀਗੀ, ਹਾਂ।
ਉਹਨੂੰ ਇੱਥੇ ਕੈਦ ਕਰਕੇ ਰੱਖਿਆ ਗਿਆ ਸੀ।
qilamubarak ਬਠਿੰਡੇ ਦੇ ਵਿੱਚ?
ਯੈਸ, qilamubarak ਦੇ ਵਿੱਚ ਉਹਨੂੰ ਕੈਦ ਕੀਤਾ ਗਿਆ ਸੀ। ਹੁਣ qilamubarak ਇੰਨਾ ਕੁ ਇਤਿਹਾਸ ਰੱਖਦਾ ਹੈ, ਗੁਰੂ ਗੋਬਿੰਦ ਸਿੰਘ ਜੀ ਵੀ ਇਸ ਕਿਲ੍ਹੇ 'ਚ ਆਏ ਸੀ। ਤੇ ਉਹਨਾਂ ਦੀ ਯਾਦ ਦੇ ਵਿੱਚ ਹੀ ਇਸ ਕਿਲ੍ਹੇ ਦੇ ਵਿੱਚ ਵੀ ਇੱਕ ਗੁਰਦੁਆਰਾ ਸਾਹਿਬ ਬਣਾਇਆ ਗਿਆ, ਜਿਹਨੂੰ qilamubarak Gurdwara ਸਾਹਿਬ ਬੋਲਿਆ ਜਾਂਦਾ।
ਅੱਛਾ, ਕਿਲ੍ਹੇ ਦੇ ਅੰਦਰ। ਮੈਂ ਸੁਣਿਆ ਜ਼ਰੂਰ ਗੁਰਦੁਆਰਾ ਸਾਹਿਬ ਬਾਰੇ, ਬਟ ਮੈਨੂੰ ਇਹਦੀ ਹਿਸਟਰੀ ਨਹੀਂ ਪਤਾ ਸੀਗੀ ਕਿ ਅੰਦਰ ਬਣਾ ਰੱਖਿਆ।
ਇਹ qilamubarak ਦੇ ਅੰਦਰ ਹੀ ਜਿਹੜਾ ਹੈਗਾ ਹੈ ਗੁਰਦੁਆਰਾ ਸਾਹਿਬ ਬਣਿਆ ਹੋਇਆ, ਜਿੱਥੇ ਲੋਕ ਜਿਹੜੇ ਨੇ ਜਾਂਦੇ ਨੇ।
ਗੁਰਦੁਆਰਾ ਸਾਹਿਬ ਬਣਿਆ ਹੋਇਆ।
ਤੇ qilamubarak ਇੰਨਾ ਪੁਰਾਣਾ ਹੈ ਤੇ ਅੱਜ ਵੀ ਜਿਹੜੇ ਨੇ ਲੋਕ ਇਹਨੂੰ ਦੇਖਣ ਜਾਂਦੇ ਨੇ। ਤੇ ਆਪਾਂ ਰਾਜਸਥਾਨ ਗਏ ਹੋਏ ਹਾਂ।
ਹਾਂ।
ਉੱਥੇ ਉਦੈਪੁਰ, ਜੈਪੁਰ, ਜੋਧਪੁਰ, ਆਪਾਂ ਕਿਲ੍ਹੇ ਦੇਖੇ।
ਸਾਰੇ ਕਿਲ੍ਹੇ ਦੇਖ ਕੇ ਆਏ ਹਾਂ।
ਪ੍ਰੋਪਰ ਇਦਾਂ ਲੱਗਦਾ ਨਾ ਰਾਇਲ ਲੁੱਕ। ਸੰਜੇ ਲੀਲਾ ਭੰਸਾਲੀ ਦੀ ਸਾਰੀ ਫਿਲਮਾਂ ਦੀ ਸ਼ੂਟਿੰਗਾਂ ਉੱਥੇ ਜੋਧਾ ਅਕਬਰ ਐਂਡ ਆਲ, ਸੇਮ ਲੁੱਕ ਵਾਲਾ ਕਿਲ੍ਹਾ ਹੈ।
ਸ਼ੂਟਿੰਗਾਂ ਉੱਥੇ ਹੁੰਦੀਆਂ। ਹਾਂ। ਤੇ ਮੈਨੂੰ ਇਹ ਚੀਜ਼ ਨਹੀਂ ਸਮਝ ਆਉਂਦੀ ਕਿ ਚਲੋ ਆਪਾਂ ਹੁਣ ਪਿੱਛੇ ਬਠਿੰਡੇ ਗਏ ਵੀ ਸੀ, ਫਿਰ ਆਪਾਂ ਮਿਸ ਕਿਵੇਂ ਕਰਤਾ? ਕਿਉਂ? ਕਿਉਂਕਿ ਇੰਨਾ ਪਤਾ ਨਹੀਂ ਸੀ ਆਪਾਂ।
ਪਤਾ ਹੀ ਨਹੀਂ ਸੀ। ਇਹ ਤਾਂ ਹੁਣ ਰਿਸਰਚ ਕੀਤੀ ਹੈ ਤੇ ਪਤਾ ਲੱਗਿਆ ਕਿ ਉੱਥੇ ਦਾ ਜਿਹੜਾ
ਮਤਲਬ ਸਾਡੇ ਪੰਜਾਬ ਦੇ ਵਿੱਚ ਇੰਨਾ ਕੁਝ ਪਿਆ ਹੋਇਆ, ਇੰਨਾ ਕੁਝ ਘੁੰਮਣ ਨੂੰ ਪਿਆ ਹੋਇਆ। ਅਸੀਂ ਜਦੋਂ ਘੁੰਮਣ ਦੀ ਗੱਲ ਆਉਂਦੀ ਆ, ਅਸੀਂ ਕਹਿੰਦੇ ਆ ਬਾਹਰ ਜਾਈਏ, ਪਰ ਸਾਡਾ ਪੰਜਾਬ ਇੰਨਾ ਸੋਹਣਾ, ਇੰਨੀਆਂ ਸੋਹਣੀਆਂ ਜਗ੍ਹਾ ਨੇ ਜਿਹੜੀਆਂ ਸਾਨੂੰ ਖੁਦ ਹੀ ਨਹੀਂ ਪਤਾ ਹੈਗੀਆਂ।
ਆਪਾਂ ਬਾਹਰ ਭੱਜਦੇ ਹਾਂ। ਗੱਲ ਉਹੀ ਹੈ ਨਾ, ਲੋਕਾਂ ਨੂੰ ਇਹਦੇ ਬਾਰੇ iinformation ਹੀ ਨਹੀਂ ਹੈਗੀ, ਜਾਣਕਾਰੀ ਹੀ ਨਹੀਂ ਹੈਗੀ, ਜਾਣਕਾਰੀ ਦੀ ਘਾਟ ਹੈ। ਤੇ ਪਟਿਆਲੇ ਦੇ ਵਿੱਚ ਇੱਕ ਤਾਂ qilamubarak ਹੋ ਗਿਆ, ਜਿਹੜਾ ਬਹੁਤ ਹੀ ਫੇਮਸ ਹੈ। ਹੋਰ ਵੀ ਛੋਟੀ ਛੋਟੀ ਚੀਜ਼ਾਂ ਬਹੁਤ ਸਾਰੀਆਂ ਫੇਮਸ ਨੇ, ਲੇਕਿਨ ਹੁਣ ਆਪਾਂ ਜੇ ਗੁਰਦੁਆਰਾ ਸਾਹਿਬ ਦੀ ਗੱਲ ਕੀਤੀ ਹੈ ਤੇ ਮੈਸਰ ਖਾਨਾ ਇੱਥੇ ਇੱਕ ਮੰਦਿਰ ਹੈ। ਹੁਣ ਉਹ ਮੰਦਿਰ ਜਿਹੜਾ ਹੈਗਾ ਹੈ, ਉਹਦੇ ਪਿੱਛੇ ਵੀ ਇੱਕ ਲੋਕ ਕਥਾ ਹੈ। ਇੱਕ ਭਗਤ ਹੁੰਦਾ ਸੀਗਾ, ਕਮਲਾ ਕਮਲਾ ਕਹਿੰਦੇ ਸੀ। ਉਹ ਮਾਤਾ ਜਵਾਲਾ ਜੀ ਦਾ ਬਹੁਤ ਤਗੜਾ ਭਗਤ ਸੀ।
ਠੀਕ ਹੈ।
ਲੇਕਿਨ ਪੁਰਾਣੇ ਟਾਈਮ 'ਚ ਸੜਕਾਂ ਦੀ ਹਾਲਤ ਮਤਲਬ ਉਹ ਜਿਹੜਾ ਜਵਾਲਾ ਜੀ ਤੱਕ ਪਹੁੰਚਣ ਦਾ ਰਸਤਾ ਸੀਗਾ, ਪਹਾੜਾਂ 'ਚ ਹੈ ਜਵਾਲਾ ਜੀ, ਉਦੋਂ ਸੜਕਾਂ ਨਹੀਂ ਬਣੀਆਂ ਸੀਗੀਆਂ ਤੇ ਉਹ ਵਿਚਾਰੇ ਕੋਲੋਂ ਗਿਆ ਨਹੀਂ ਗਿਆ, ਲੇਕਿਨ ਉਹਦੀ ਆਸਥਾ ਬਹੁਤ ਸੀ।
ਔਖਾ ਸੀ ਜਾਣਾ, ਹਾਂ, ਜਾਣਾ ਔਖਾ ਸੀ, ਬਹੁਤ ਦੂਰ ਪੈ ਜਾਂਦਾ ਸੀ ਪਹਾੜ। ਔਖਾ ਹੋ ਜਾਂਦਾ ਸੀ।
ਤੇ ਕਹਿੰਦੇ ਨੇ ਕਿ ਜਵਾਲਾ ਦੇਵੀ ਜਿਹੜੀ ਹੈ, ਉਹ ਉਹਨਾਂ ਤੋਂ ਪ੍ਰਸੰਨ ਹੋਈ ਤੇ ਸਾਲ 'ਚ ਦੋ ਵਾਰ ਮਾਤਾ ਜਵਾਲਾ ਜੀ ਖੁਦ ਦਰਸ਼ਨ ਦੇਣ ਆਂਦੀ ਸੀ ਉਹਨੂੰ।
ਇਹ ਮੇਰੇ ਲੂੰ ਕੰਡੇ ਖੜੇ ਹੋ ਗਏ।
ਤੇ ਉਸੇ ਲੋਕ ਕਥਾ ਦੇ ਨਾਲ ਇੱਥੇ ਜਿਹੜਾ ਹੈਗਾ ਸਾਲ 'ਚ ਦੋ ਵਾਰ ਬਹੁਤ ਵੱਡਾ ਮੇਲਾ ਲੱਗਦਾ, ਜਿੱਥੇ ਬਾਹਰੋਂ ਵੀ ਲੋਕ ਆ ਕੇ ਮੰਦਿਰ 'ਚ ਮੇਲੇ ਦਾ ਆਨੰਦ ਮਾਣਦੇ ਆ।
ਦਰਸ਼ਨ ਕਰਨ ਆਉਂਦੇ ਆ ਮੰਦਿਰ ਦੇ।
ਇਹ ਹੋ ਗਿਆ ਜੀ। ਦੂਸਰਾ ਇੱਥੇ ਦਾ ਜਿਹੜਾ ਰਿਲੀਜੀਅਸ ਪਲੇਸ ਹੈਗਾ, ਆਪਾਂ ਕਹਿ ਸਕਦੇ ਹਾਂ, ਤਲਵੰਡੀ ਸਾਬੋ, ਨਾਮ ਸੁਣਿਆ?
ਹਾਂ।
ਇੱਥੇ ਹੈਗਾ ਹੈ ਤਖਤ ਸ੍ਰੀ ਦਮਦਮਾ ਸਾਹਿਬ।
ਹਾਂ, ਸਿੱਖਾਂ ਦੇ ਪੰਜ ਜਿਹੜੇ ਤਖਤ ਨੇ ਆਪਣੇ, ਉਹਨਾਂ ਦੇ ਵਿੱਚੋਂ ਇੱਕ ਤਖਤ ਹੈਗਾ।
ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਆਦਿ ਗ੍ਰੰਥ ਦੀ ਪੋਥੀ ਦਾ ਸਮਾਪਨ ਕੀਤਾ ਸੀ।
ਅੱਛਾ, ਉਹ ਵੀ ਬਠਿੰਡਾ 'ਚ ਹੀ ਆਂਦਾ?
ਬਠਿੰਡੇ ਡਿਸਟ੍ਰਿਕਟ 'ਚ ਹੀ ਪੈਂਦਾ, ਤਲਵੰਡੀ ਸਾਬੋ ਥੋੜੀ ਜਿਹੀ ਦੂਰੀ ਤੇ ਹੈ। ਤੇ ਹੁਣ ਤੁਸੀਂ ਇਹ ਦੇਖੋ ਕਿ ਬਠਿੰਡੇ ਬਾਰੇ ਆ ਤਿੰਨ ਜਿਹੜੇ ਆਪਾਂ ਚੀਜ਼ਾਂ ਦੇ ਬਾਰੇ ਗੱਲ ਕੀਤੀ, ਇਹ ਕਿੰਨੇ ਮਤਲਬ ਜਿਹੜੀ ਧਾਰਮਿਕ ਮਹੱਤਤਾ ਰੱਖਦੇ ਆ।
ਤੇ ਕਿੰਨਾ ਵੱਡਾ ਇਤਿਹਾਸ ਆ ਸਾਡਾ, ਪੰਜਾਬੀ ਇਤਿਹਾਸ ਆ ਸਾਡਾ, ਆਪਣਾ ਇਤਿਹਾਸ ਆ, ਕਿੰਨਾ ਵੱਡਾ ਉਹ ਹੈ।
ਇਹਨੂੰ ਸਿਟੀ ਆਫ ਲੇਕਸ ਵੀ ਕਿਹਾ ਜਾਂਦਾ। ਆਪਾਂ ਕੀ ਪੜ੍ਹਿਆ ਸਿਟੀ ਆਫ ਲੇਕਸ? ਉਦੈਪੁਰ।
ਉਦੈਪੁਰ।
ਜਿੱਥੇ ਝੀਲਾਂ ਹੀ ਝੀਲਾਂ ਨੇ, ਆਪਾਂ ਗਏ ਵੀ ਹਾਂ। ਇਹਨੂੰ ਸਿਟੀ ਆਫ ਲੇਕਸ ਕਿਹਾ ਜਾਂਦਾ ਪੰਜਾਬ ਦਾ।
ਅੱਛਾ।
ਪੰਜ ਝੀਲਾਂ ਨੇ, ਤਿੰਨ ਸ਼ਹਿਰ ਦੇ ਅੰਦਰ, ਦੋ ਸ਼ਹਿਰ ਦੇ ਬਾਹਰ।
ਬਠਿੰਡੇ ਜ਼ਿਲ੍ਹੇ ਦੇ ਵਿੱਚ, ਅੱਛਾ।
ਥਰਮਲ ਪਾਵਰ ਪਲਾਂਟ ਹੈ।
ਉਹ ਜਿਹੜਾ ਆਪਾਂ ਰਸਤੇ 'ਚ ਆ ਕੇ ਦੇਖਿਆ ਸੀਗਾ, ਉਹ I think ਉਹ ਬੰਦ ਹੋ ਚੁੱਕਿਆ।
ਦੋ ਥਰਮਲ ਪਾਵਰ ਪਲਾਂਟ ਹੈ, ਇੱਕ ਗੁਰੂ ਨਾਨਕ ਥਰਮਲ ਪਾਵਰ ਪਲਾਂਟ, ਉਹ ਹੁਣ ਬੰਦ ਹੈ।
ਅੱਛਾ।
ਦੂਸਰਾ ਗੁਰੂ ਹਰਗੋਬਿੰਦ ਥਰਮਲ ਪਾਵਰ ਪਲਾਂਟ, ਇਹ ਚੱਲ ਰਿਹਾ ਲਹਿਰਾ ਮੁਹੱਬਤ ਦੇ ਕੋਲ।
ਅੱਛਾ।
ਇਹਨੂੰ ਪਾਵਰ ਕੈਪੀਟਲ ਆਫ ਪੰਜਾਬ ਵੀ ਕਿਹਾ ਜਾਂਦਾ, ਕਿਉਂਕਿ ਇੱਥੇ ਬਿਜਲੀ ਬਣਦੀ ਹੈ।
ਬਿਜਲੀ ਬਣਦੀ ਆ।
ਤੇ ਉਹ ਬਿਜਲੀ ਪੰਜਾਬ ਨੂੰ ਵੀ ਸਪਲਾਈ ਹੁੰਦੀ ਹੈ ਤੇ ਰਾਜਸਥਾਨ ਨੂੰ ਵੀ ਜਾਂਦੀ ਹੈ।
ਅੱਛਾ।
ਥਾਰ ਡੈਜ਼ਰਟ ਸੁਣਿਆ ਨਾ?
ਹਾਂ।
ਬਸ ਘੰਟੇ ਦੀ ਦੂਰੀ ਤੇ ਹੈ।
ਰਾਜਸਥਾਨ ਮਤਲਬ ਨੇੜੇ ਲੱਗ ਜਾਂਦਾ।
ਬਿਲਕੁਲ, ਬਿਲਕੁਲ, ਬਿਲਕੁਲ।
ਤਾਂ ਹੀ ਇੱਥੇ ਕਪਾਹ ਦੀ ਖੇਤੀ ਬਹੁਤ ਹੁੰਦੀ ਹੈ ਮੈਨੂੰ ਲੱਗਦਾ।
ਯੈਸ, ਇੱਥੇ ਜਿਹੜੀ ਹੈ ਕਪਾਹ ਦੀ ਖੇਤੀ ਜਿਹੜੀ ਹੈ ਉਹ ਕਾਫੀ ਹੁੰਦੀ ਹੈ। ਤੇ ਰਾਜਸਥਾਨ ਦੇ ਨਾਲ ਜਿਹੜਾ ਬਾਰਡਰ ਲੱਗਦਾ, ਇੱਕ ਇਹਨਾਂ ਦਾ ਹਰਿਆਣੇ ਦੇ ਨਾਲ ਵੀ ਬਾਰਡਰ ਲੱਗਦਾ, ਸਿਰਸੇ।
ਅੱਛਾ।
ਸਿਰਸੇ ਜ਼ਿਲ੍ਹੇ ਦੇ ਨਾਲ। ਤੇ ਇਹ ਜਿਹੜਾ ਹੈਗਾ ਹੈ, ਇਹਦਾ ਜਿਹੜਾ ਜੀਓਗ੍ਰਾਫੀ ਵਾਲਾ ਸੈਟਅਪ ਹੈਗਾ, ਉਹ ਆਪਣਾ ਬਠਿੰਡੇ ਸ਼ਹਿਰ ਦਾ ਇਹ ਹੈਗਾ ਵੀ ਇੱਕ ਪਾਸੇ ਰਾਜਸਥਾਨ ਤੇ ਇੱਕ ਪਾਸੇ ਹਰਿਆਣਾ। ਬਠਿੰਡਾ ਸ਼ਹਿਰ ਨੂੰ ਨਾ ਪਹਿਲਾਂ ਜਿਹੜੀ ਆਪਣਾ ਪੜ੍ਹਾਈ ਦੇ ਪੱਖ ਤੋਂ ਬੜਾ ਪਿਛੜਿਆ ਹੋਇਆ ਮੰਨਦੇ ਸੀਗੇ।
ਹਾਂ।
ਲੇਕਿਨ ਹੁਣ ਜਿਹੜਾ ਹੈਗਾ ਹੈ ਪੜ੍ਹਾਈ ਦੇ ਪੱਖੋਂ ਇਹ ਬਹੁਤ ਅੱਗੇ ਨਿਕਲ ਗਿਆ। ਉਹਦਾ ਮੇਨ ਕਾਰਨ ਹੈ ਇੱਥੇ ਸੈਂਟਰਲ ਯੂਨੀਵਰਸਿਟੀ ਆਫ ਪੰਜਾਬ।
ਘੁੱਦਾ ਪਿੰਡ 'ਚ ਜਿਹੜੀ ਬਣੀ ਹੋਈ ਹੈ।
ਆ ਬਠਿੰਡੇ ਡਿਸਟ੍ਰਿਕਟ 'ਚ ਪੈਂਦਾ।
ਹਾਂ।
ਤੇ ਜਿਹੜੀ ਆਪਣੀ ਸੈਂਟਰਲ ਯੂਨੀਵਰਸਿਟੀ ਆਫ ਪੰਜਾਬ ਹੈ, ਉਹ ਇੱਥੇ ਹੀ ਪੈਂਦੀ ਹੈ।
ਅੱਛਾ।
ਇੱਕ ਹੋਰ ਯੂਨੀਵਰਸਿਟੀ ਹੈ ਇੱਥੇ, ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ।
ਅੱਛਾ।
ਉਹ ਵੀ ਇੱਥੇ ਹੀ ਹੈ। ਬਠਿੰਡਾ ਕਾਲਜ ਆਫ ਲਾਅ ਵੀ ਹੈਗਾ ਇੱਥੇ।
ਮਤਲਬ ਬਠਿੰਡੇ ਵਾਲੇ ਕਿਸੇ ਚੀਜ਼ 'ਚ ਪਿੱਛੇ ਨਹੀਂ ਹੈਗੇ, ਆਪਾਂ ਕਹਿ ਦਈਏ, ਹੈ ਨਾ?
ਹੋਰ ਤੇ ਹੋਰ ਇੱਥੇ ਏਮਜ਼ ਵੀ ਹੈ, All India Institute of Medical Science, AIIMS Bathinda.
ਵਾਹ।
ਜਿੱਥੇ ਕਿਸੇ ਬਿਮਾਰੀ ਦਾ ਇਲਾਜ ਨਹੀਂ ਹੁੰਦਾ, ਉਹ ਕਿੱਥੇ ਹੁੰਦਾ?
ਏਮਜ਼ ਦੇ ਵਿੱਚ।
ਏਮਜ਼ ਤੇ। ਮਤਲਬ ਜਦੋਂ ਕੋਈ ਸਾਰੇ ਉਮੀਦ ਛੱਡ ਜਾਣ, ਫਿਰ ਬੰਦੇ ਨੂੰ ਲੈ ਕੇ ਜਾਂਦੇ ਆ ਕਿੱਥੇ?
ਏਮਜ਼ ਦੇ ਵਿੱਚ।
ਉਹ ਵੀ ਇੱਥੇ ਹੈਗਾ।
ਅੱਛਾ।
ਤੇ ਹੁਣ ਇੱਥੇ ਪੜ੍ਹਾਈ ਵਾਲਾ ਵੀ ਕੰਮ ਹੋ ਗਿਆ, ਇਤਿਹਾਸ ਵੀ ਹੋ ਗਿਆ, ਧਾਰਮਿਕ ਸਥਾਨ ਵੀ ਹੋ ਗਏ, ਇੰਡਸਟਰੀ ਦੇ ਵੱਲੋਂ ਵੀ ਪਿੱਛੇ ਨਹੀਂ ਹੈਗਾ।
ਅੱਛਾ।
ਇੱਥੇ ਨੈਸ਼ਨਲ ਫਰਟੀਲਾਈਜ਼ਰ ਲਿਮਟਿਡ, ਫਰਟੀਲਾਈਜ਼ਰ ਬਣਾਉਣ ਦੀ ਜਿਹੜੀ ਫੈਕਟਰੀ ਹੈ ਉਹ ਵੀ ਹੈ। ਦੋ ਸੀਮੈਂਟ ਫੈਕਟਰੀਆਂ ਨੇ।
ਅੱਛਾ, ਬਠਿੰਡੇ ਦੇ ਵਿੱਚ ਹੀ।
ਅੰਬੁਜਾ ਸੀਮੈਂਟ, ਦੇਸ਼ ਕਾ ਸੀਮੈਂਟ।
ਅੱਛਾ, ਮਤਲਬ ਬਠਿੰਡੇ ਵਾਲੇ ਹਰ ਜਗ੍ਹਾ ਤੇ ਬੱਲੇ ਬੱਲੇ ਕਰਾਈ ਬੈਠੇ ਨੇ।
ਤੇ ਅਲਟਰਾਟੈਕ ਦੀ ਜਿਹੜੀ ਸੀਮੈਂਟ ਦੀ ਫੈਕਟਰੀ ਹੈਗੀ ਹੈ, ਉਹ ਵੀ ਇੱਥੇ ਹੀ ਹੈਗੀ ਹੈ।
ਅੱਛਾ।
ਚੇਤਕ ਪਾਰਕ ਹੈਗਾ। ਰੋਜ਼ ਗਾਰਡਨ ਹੈ। ਹੁਣ ਜਿਹੜੀਆਂ ਇੱਥੇ ਝੀਲਾਂ ਨੇ ਨਾ, ਦੇਖੋ, ਜਿਹੜੀ ਝੀਲਾਂ ਬਣਾਈਆਂ ਗਈਆਂ ਨੇ, ਉਹ ਇਨਸਾਨਾਂ ਨਹੀਂ ਬਣਾਈਆਂ, ਕੁਦਰਤੀ ਨਹੀਂ ਹੈਗੀਆਂ।
ਅੱਛਾ, ਮੈਨ ਮੇਡ ਨੇ।
ਮੈਨ ਮੇਡ ਨੇ। ਪਹਿਲਾਂ ਤਾਂ ਝੀਲਾਂ ਬਣਾਉਣ ਦਾ ਕਾਰਨ ਸੀ ਥਰਮਲ ਪਾਵਰ ਪਲਾਂਟ। ਠੰਡਾ ਕਰਨ ਵਾਸਤੇ ਪਾਣੀ ਚਾਹੀਦਾ ਹੈਗਾ।
ਹਾਂ ਹਾਂ
ਲੇਕਿਨ ਹੁਣ ਜਿਹੜੀ ਪੰਜਾਬ ਸਰਕਾਰ ਆ, ਉਹਦਾ ਉਪਰਾਲਾ ਹੈਗਾ ਹੈ ਕਿ ਇਹ ਜਿਹੜੀ ਝੀਲਾਂ ਨੇ, ਇਹਨਾਂ ਦੇ ਵਿੱਚ ਵਾਟਰ ਸਪੋਰਟਸ ਚਲਾਈਆਂ ਜਾਣ। ਰੋਇੰਗ ਵਾਸਤੇ ਜਿਹੜੇ ਪੰਜਾਬ ਦੇ ਖਿਡਾਰੀ ਹੈ, ਉਹਨਾਂ ਨੂੰ ਟ੍ਰੇਨਿੰਗ ਦੇਣ ਵਾਸਤੇ ਵੀ ਜਿਹੜੀ ਹੈ ਇੱਥੇ ਸਹੂਲਤਾਂ ਬਣਾਈ ਜਾ ਰਹੀਆਂ।
ਮੈਨੂੰ ਲੱਗਦਾ ਆਪਣੇ ਨੇੜੇ ਤੇੜੇ ਹੈ ਵੀ ਨਹੀਂ ਕੋਈ,
ਹੈ ਵੀ ਨਹੀਂ। ਤੇ ਇੱਕ ਜਿਹੜੀ ਇਹਨਾਂ ਦੀ ਲੇਕ ਹੈਗੀ ਹੈ ਮੈਨ ਮੇਡ, ਉਹਦੇ ਨਾਲ ਤਾਂ ਇਹਨਾਂ ਨੇ ਪੂਰਾ ਸਿੰਥੈਟਿਕ ਟਰੈਕ ਬਣਾ ਲਿਆ। ਲੁਧਿਆਣੇ 'ਚ ਆਪਣੀ ਲਈਅਰ ਵੈਲੀ ਹੈ ਨਾ।
ਹਾਂ, ਜਿਵੇਂ ਅੱਜ ਕੱਲ ਤਾਂ ਇਹ ਆਪਣੇ ਸਰਕਾਰ ਨੇ ਉਪਰਾਲਾ ਮੈਨੂੰ ਲੱਗਦਾ ਵਧੀਆ ਕਰ ਹੀ ਦਿੱਤਾ ਕਿ ਉਹ ਜਿਹੜੀ ਜਗ੍ਹਾ ਖਾਲੀ ਪਈ ਸੀ, ਖਰਾਬ ਹੋ ਰਹੀ ਸੀਗੀ, ਉਹ ਜਗ੍ਹਾ ਤੇ ਵਧੀਆ ਹੁਣ ਤਾਂ ਪਾਰਕਾਂ ਬਣ ਗਈਆਂ ਨੇ। ਇਹ ਬਹੁਤ ਵਧੀਆ ਚੀਜ਼ ਆ ਵੈਸੇ।
ਪੜ੍ਹਾਈ, ਇਤਿਹਾਸ, ਫੈਕਟਰੀ, ਇੰਡਸਟਰੀ। ਇਹ ਜਿਹੜਾ ਸ਼ਹਿਰ ਹੈ, ਇਹ ਪਾਕਿਸਤਾਨ ਦੀ ਸੀਮਾ ਦੇ ਨੇੜੇ ਲੱਗਦਾ।
ਠੀਕ ਹੈ।
ਤੇ ਇੱਥੇ ਏਅਰ ਫੋਰਸ ਸਟੇਸ਼ਨ ਵੀ ਹੈ।
ਅੱਛਾ।
ਤੇ ਬਹੁਤ ਵੱਡਾ ਮਿਲਟਰੀ ਸਟੇਸ਼ਨ ਵੀ ਹੈ। 10 ਕਾਰਪਸ ਆਫ ਇੰਡੀਅਨ ਆਰਮੀ, ਜਿਹੜੀ ਬਟਾਲੀਅਨ ਹੈ ਉਹਨਾਂ ਦੀ, ਉਹ ਇੱਥੇ ਹੀ ਹੈ।
ਹਾਂ ਹਾਂ ਬਠਿੰਡਾ ਦੇ ਵਿੱਚ।
ਤੁਹਾਨੂੰ ਪਤਾ ਭਾਰਤ ਦਾ ਸਭ ਤੋਂ ਕਲੀਨ ਸ਼ਹਿਰ ਕਿਹੜਾ?
ਆਪਣੇ ਭਾਰਤ ਦਾ ਬਠਿੰਡੇ ਨੂੰ ਮਿਲਿਆ?
ਨਹੀਂ।
ਹਾਂ।
ਇੰਦੌਰ ਨੂੰ।
ਅੱਛਾ।
ਲੇਕਿਨ ਪੰਜਾਬ ਦਾ ਜਿਹੜਾ ਸਭ ਤੋਂ ਸਾਫ਼ ਸ਼ਹਿਰ ਹੈ, ਇੱਕ ਸਰਵੇ ਦੇ ਅਕੋਰਡਿੰਗਲੀ ਅਰਬਨ ਜਿਹੜੀ ਵੀ ਇਹਨਾਂ ਦੀ ਕਮੇਟੀ ਹੈ, ਉਹਨੇ ਬਠਿੰਡੇ ਨੂੰ ਦਿੱਤਾ।
ਉਹ ਬਠਿੰਡਾ। ਵਾਹ, ਬਠਿੰਡੇ।
ਤੇ ਦੇਸ਼ 'ਚ ਇਹਦਾ ਹੈਗਾ 79, ਪੰਜਾਬੀ 'ਚ
79, 79ਵੇਂ ਨੰਬਰ ਤੇ ਪੂਰੇ ਇੰਡੀਆ ਦੇ ਵਿੱਚ।
79ਵਾਂ ਸਥਾਨ। ਹੁਣ ਬਾਲੀਵੁੱਡ ਦਾ ਪਤਾ?
ਹਾਂ।
ਰੰਗ ਦੇ ਬਸੰਤੀ।
ਹਾਂ, ਮੂਵੀ ਦੇਖੀ ਆਪਾਂ ਨੇ। ਕਿੰਨੀ ਵਾਰ ਦੇਖੀ।
ਭਗਤ ਸਿੰਘ।
ਭਗਤ ਸਿੰਘ ਮੂਵੀ ਵੀ ਆਪਾਂ ਦੇਖੀ।
ਦੋਨੋਂ ਮੂਵੀਆਂ ਦੀ ਸ਼ੂਟਿੰਗ ਬਠਿੰਡੇ ਤੇ ਇਹਨਾਂ ਦੇ ਆਸ-ਪਾਸ ਦੇ ਏਰੀਏ 'ਚ ਹੋਈ ਹੈ।
ਕਿਲੇ ਕਰਕੇ ਵੀ ਥੋੜਾ।
ਕਿਲੇ ਕਰਕੇ ਵੀ, ਰੇਗਿਸਤਾਨ ਕਰਕੇ ਵੀ, ਤੇ ਆਸ-ਪਾਸ ਰਾਜਸਥਾਨ ਪੈ ਗਿਆ ਨਾ। ਬਾਵਲੀ ਆ ਗਈ। ਯਾਦ ਆ ਅਮੀਰ ਖਾਨ ਛਲਾਂਗ ਮਾਰਦਾ?
ਹਾਂ ਹਾਂ ਹਾਂ
ਬਾਵਲੀ ਦੇ ਵਿੱਚ, ਉਹ ਰਾਜਸਥਾਨ ਦੀ ਹੈ। ਹੁਣ ਮੈਨੂੰ ਯਾਦ ਨਹੀਂ, ਆਪਾਂ ਘੁੰਮਣ ਵੀ ਗਏ ਸੀਗੇ ਤੇ ਉੱਥੇ ਆਪਾਂ ਨੂੰ ਗਾਈਡ ਨੇ ਦੱਸਿਆ ਵੀ ਸੀਗਾ ਆਹ ਵਾਲੀ ਆਪਾਂ ਦੇਖੀ ਵੀ ਹੈ ਉਹ।
ਕਿ ਇੱਥੇ ਮੂਵੀ ਦੀ ਸ਼ੂਟਿੰਗ।
ਹੁਣ ਉਹ ਮੈਨੂੰ ਯਾਦ ਨਹੀਂ ਜੋਧਪੁਰ ਹੈ ਕਿ ਜੈਪੁਰ ਹੈ।
ਅੱਛਾ।
ਤੇ ਮਤਲਬ ਬਾਲੀਵੁੱਡ ਵਾਲੇ ਵੀ ਬਠਿੰਡੇ ਆਉਂਦੇ ਆ।
ਬਠਿੰਡੇ ਹਾਂ।
ਹੋਰ ਦੱਸਾਂ?
ਹਾਂ।
ਪੰਜਾਬੀ ਸਿਨੇਮੇ ਨੂੰ ਦੁਬਾਰਾ ਜਿੰਦਾ ਕਿਹਨੇ ਕੀਤਾ ਸੀ?
ਪੁਰਾਣੇ ਟਾਈਮ ਤਾਂ ਯੋਗਰਾਜ ਸਿੰਘ ਜੀ ਆਂਦੇ ਸੀ, ਗੁੱਗੂ ਗਿੱਲ ਆਂਦਾ ਸੀ।
ਧਰਮਿੰਦਰ।
ਧਰਮਿੰਦਰ ਤਾਂ ਬਾਲੀਵੁੱਡ ਚਲੇ ਗਏ।
ਹਾਂ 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 harbhajanmann ਬਈ, harbhajanmann ਦੇ ਤਾਂ ਗਾਣੇ, ਸ਼ੰਮੀ ਮੇਰੀ ਬਾਹਰ ਤੇ ਮੈਂ, ਅਸੀਂ ਨੱਚ ਨੱਚ ਕੇ ਸਕੂਲਾਂ ਦੇ ਵਿੱਚ ਬੜੇ ਅਸੀਂ ਨੱਚਦੇ ਸੀਗੇ।
harbhajanmann. ਤੇ ਉਹ ਇੱਥੇ ਦੇ ਹੀ ਨੇ।
ਅੱਛਾ, ਬਠਿੰਡੇ ਸ਼ਹਿਰ ਤੋਂ ਮਤਲਬ?
ਬਠਿੰਡੇ ਸ਼ਹਿਰ ਤੋਂ।
ਅੱਛਾ।
balkarsidhu.
ਇਹ balkarsidhu ਦਾ ਤਾਂ ਗਾਣਾ ਹੁਣ ਵੀ ਮੈਨੂੰ ਯਾਦ ਆ ਹਜੇ, ਮਾਝੇ ਦੀ ਏ, ਮਾਝੇ ਦੀ ਏ ਮੋਮਬੱਤੀ ਏ।
ਮੋਮਬੱਤੀ ਏ।
ਹਾਂ, ਬੜਾ ਬੜਾ ਸੋਹਣਾ ਗਾਣਾ। ਉਹ ਸਾਰਿਆਂ ਨੂੰ ਮੈਨੂੰ ਲੱਗਦਾ ਯਾਦ ਹੋਊਗਾ। ਸਾਡੀ ਜਨਰੇਸ਼ਨ ਵਾਲਿਆਂ ਨੂੰ ਤਾਂ ਮੈਨੂੰ ਲੱਗਦਾ ਸਾਰਿਆਂ ਨੂੰ ਯਾਦ ਹੋਊਗਾ ਇਹ ਗਾਣਾ, ਕਿਉਂਕਿ ਗਾਣਾ ਇਹ ਅੱਜ ਵੀ ਤੁਸੀਂ ਇਹਦੀ ਇੱਕ ਬੋਲ ਸ਼ੁਰੂ ਕਰ ਦਿਓ, ਬਸ ਅੱਗੇ ਅੱਗੇ ਗਾਈ ਜਾਓ, ਗਾਈ ਜਾਓ।
ਪੰਜਾਬੀ ਫਿਲਮਾਂ 'ਚ ਨਾ ਇੱਕ ਕਮੇਡੀਅਨ ਹੁੰਦੇ ਸੀਗੇ, ਉਹਨਾਂ ਤੋਂ ਬਿਨਾਂ ਕੋਈ ਪੰਜਾਬੀ ਫਿਲਮ ਪੂਰੀ ਹੁੰਦੀ ਨਹੀਂ ਸੀ।
ਮੇਹਲ ਮਿੱਤਰ।
ਹਾਂਜੀ, ਉਹ ਵੀ ਇੱਥੇ ਦੇ ਹੀ ਨੇ।
ਅੱਛਾ, ਉਹ ਵੀ ਬਠਿੰਡੇ ਦੇ ਹੀ ਨੇ।
ਉਹ ਵੀ ਬਠਿੰਡੇ ਦੇ
ਬਠਿੰਡੇ ਵਾਲੇ ਕਿੰਨਾ ਕੁਝ ਇਕੱਠਾ ਕਰੀ ਬੈਠੇ ਹੋ ਤੁਸੀਂ, ਹੈਂ।
ਅਵਨੀਤ ਸਿੱਧੂ, ਹੁਣ ਇਹਨਾਂ ਨੇ ਕਾਮਨਵੈਲਥ ਗੇਮਸ ਦੇ ਵਿੱਚ ਮੈਡਲ ਜਿੱਤੇ ਸੀਗੇ ਸ਼ੂਟਿੰਗ ਦੇ ਵਿੱਚ।
ਮੈਡਲ ਜਿੱਤੇ ਸੀ, ਹਾਂ।
ਉਹ ਵੀ ਇੱਥੇ ਦੇ ਨੇ।
ਸਹੀ ਆ ਵੀ ਬਠਿੰਡੇ ਵਾਲੇ ਕਮਾਲ ਕਰੀ ਜਾਂਦੇ ਆ।
ਕੁਲਦੀਪ ਮਾਣਕ ਸਾਹਿਬ।
ਭਾਈ, ਮਾਣਕ ਦੀਆਂ ਕਲੀਆਂ ਤੋਂ ਬਿਨਾਂ ਤਾਂ ਮੈਨੂੰ ਲੱਗਦਾ ਪੰਜਾਬੀਆਂ ਦਾ ਗਾਣਾ ਪੂਰਾ ਹੀ ਨਹੀਂ ਹੋ ਸਕਦਾ ਕਦੇ ਵੀ ਕੋਈ।
ਆਪਾਂ ਜਾਂਦੇ ਨਾ ਲੁਧਿਆਣੇ ਆਪਣਾ ਮਾਲ, ਫਿਰੋਜ਼ਪੁਰ ਰੋਡ, ਗ੍ਰੈਂਡ ਵਾਕ। ਗ੍ਰੈਂਡ ਵਾਕ ਤੇ ਖੱਬੇ ਹੱਥ ਮੂਰਤੀ ਲੱਗੀ ਹੈ।
ਹਾਂ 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 ਮਾਣਕ, ਨਹੀਂ।
ਉਹ ਕਿਹਦੀ ਹੈ? ਕੁਲਦੀਪ ਮਾਣਕ ਜੀ ਦੀ ਹੋਈ ਆ ਉਹ।
ਮਾਣਕ ਜੀ ਦੀ ਮੂਰਤੀ ਬਣਾਈ ਹੈ ਜਿਹੜੀ ਹੁਣ।
ਕੁਲਦੀਪ ਮਾਣਕ ਸਾਹਿਬ ਦੀ ਹੋਈ ਮੂਰਤੀ ਲੱਗੀ ਹੋਈ ਹੈ ਉੱਥੇ।
ਅੱਛਾ, ਮਤਲਬ ਲੈ ਦੇ ਕੇ ਆਪਾਂ ਗੱਲ ਕਰੀਏ ਤੇ ਬਠਿੰਡੇ ਵਾਲੇ ਐਡਾ ਸੱਭਿਆਚਾਰ, ਇੰਨਾ ਕੁਝ ਸੰਭਾਲੀ ਬੈਠੇ ਨੇ। ਅਗਲੀ ਵਾਰ ਕਿਸੇ ਨੂੰ ਵੀ ਇੱਕ ਦਿਨ ਦੀ ਛੁੱਟੀ ਹੋਵੇ, 2 ਦਿਨ ਦੀ ਛੁੱਟੀ ਹੋਵੇ, ਬਠਿੰਡੇ ਚਲੇ ਜਾਇਓ, ਤੁਸੀਂ ਬੋਰ ਨਹੀਂ ਹੋ ਸਕਦੇ ਤਾਂ ਮਤਲਬ ਹੈ। ਤੇ ਇੰਨਾ ਕੁਝ, ਇੰਨਾ ਸੱਭਿਆਚਾਰ ਸਾਡੇ ਪੰਜਾਬ ਦਾ ਇੱਥੇ ਸੰਭਾਲ ਰੱਖਿਆ। ਅਗਲੀ ਵਾਰ ਤੁਸੀਂ ਕਿਹੜਾ ਸ਼ਹਿਰ ਚਾਹੁੰਦੇ ਹੋ ਕਿ ਆਪਾਂ ਉਹਦੀਆਂ ਖਾਸ ਜਗ੍ਹਾ ਦੇ ਬਾਰੇ ਲੈ ਕੇ ਆਈਏ ਚੀਜ਼ਾਂ, ਵੀਡੀਓ ਲੈ ਕੇ ਆਈਏ, ਉਹਦੇ ਤੇ ਗੱਲ ਕਰੀਏ, ਤਾਂ ਕਿ ਅਗਲੀ ਵਾਰ ਜਦੋਂ ਘੁੰਮਣ ਜਾਣਾ ਹੋਵੇ ਨਾ, ਕੋਈ ਇਹ ਨਾ ਸੋਚੇ ਕਿ ਅਸੀਂ ਪੰਜਾਬ ਤੋਂ ਬਾਹਰ ਜਾਣਾ, ਸਾਡੇ ਪੰਜਾਬ 'ਚ ਹੀ ਬਹੁਤ ਕੁਛ ਆ। ਸਾਨੂੰ ਇਸ ਚੀਜ਼ ਲਈ ਜ਼ਰੂਰ ਦੱਸਣਾ ਕਿ ਤੁਸੀਂ ਕਿਹੜੇ ਸ਼ਹਿਰ ਬਾਰੇ ਜਾਣਨਾ ਚਾਹੁੰਦੇ ਹੋ, ਚਾਹੇ ਉਹ ਪੰਜਾਬ 'ਚ ਹੋਵੇ, ਚਾਹੇ ਪੰਜਾਬ ਤੋਂ ਬਾਹਰ ਹੋਵੇ। ਅਸੀਂ ਅਗਲੀ ਆਪਣੀ ਵੀਡੀਓ ਉਹਦੇ ਤੇ ਹੀ ਲੈ ਕੇ ਆਵਾਂਗੇ।
ਕਮੈਂਟ ਸੈਕਸ਼ਨ ਦੇ ਵਿੱਚ ਜਿਹੜਾ ਹੈਗਾ ਹੈ, ਤੁਸੀਂ ਦੱਸੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਤੇ ਬਠਿੰਡੇ ਦੇ ਨਾਲ ਜਿਹੜੀ ਤੁਹਾਡੀ ਯਾਦ ਜੁੜੀ ਹੋਈ ਹੈ, ਉਹਦੀ ਕਹਾਣੀ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਸਾਡੇ ਦੋਨਾਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ tarunbhartwal ਤੇ ਇਹ ravneetbhartwal।
ਮੈਂ ravneetbhartwal. ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।